ਕਿਲੋਮੀਟਰ ਸਕੀਮ ਦੇ ਵਿਰੋਧ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਪੀਆਰਟੀਸੀ ਅਤੇ ਪਨਬਸ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਆਪਣੀਆਂ ਸੇਵਾਵਾਂ ਠੱਪ ਰੱਖੀਆਂ ਗਈਆਂ ਨੇ। ਤਾਂ ਹੁਸ਼ਿਆਰਪੁਰ ਵਿੱਚ ਵੀ ਲਗਾਤਾਰ ਚੌਥੇ ਦਿਨ ਪੀਆਰਟੀਸੀ ਪਨਬਸ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀ ਹੜਤਾਲ ਜਾਰੀ ਰੱਖੀ ਗਈ ਹੈ। ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਅਸੀਂ ਗੱਲਬਾਤ ਵੀ ਕਰਾਂਗੇ। ਸਰ, ਅੱਜ ਚੌਥਾ ਦਿਨ ਹੈ ਜੀ, ਲਗਾਤਾਰ ਸਰਕਾਰ ਦੇ ਕੰਨਾਂ ਤੱਕ ਤੁਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹ ਰਹੇ ਹੋ, ਕੀ ਕੁਝ ਹੱਲੇ ਆਸ਼ਵਾਸਨ ਆਇਆ ਹੈ ਜੀ?
ਸਰ, ਕੱਲ ਸਾਡੇ ਸੀਨੀਅਰ ਵੱਲੋਂ ਸਰਕਾਰ ਦੇ ਨਾਲ ਮੀਟਿੰਗ ਕੀਤੀ ਗਈ ਆ, ਪਰ ਉਹਦੇ ਵਿੱਚ ਜੋ ਵੀ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ, ਉਹਨੂੰ ਅਜੇ ਤੱਕ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਸੋ ਉਸ ਦੇ ਵਿਰੋਧ ਦੇ ਵਿੱਚ ਹੀ ਸਾਡਾ ਅੱਜ ਜਿਹੜਾ ਚੌਥੇ ਦਿਨ ਦਾ ਧਰਨਾ ਵਾ, ਇਹ ਉਸੇ ਤਰ੍ਹਾਂ ਜਾਰੀ ਆ, ਕਿਉਂਕਿ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਤੁਹਾਡੇ ਜਿੰਨੇ ਵੀ ਸਾਥੀ ਆ, ਉਹ ਬਿਨਾਂ ਸ਼ਰਤ ਰਿਹਾ ਕਰਾਂਗੇ, ਪਰ ਸਾਡੇ ਅਜੇ ਸਾਥੀ ਜਿੰਨੇ ਵੀ ਫੜੇ ਹੋਏ ਆ, ਉਹਨਾਂ ਨੂੰ ਅਜੇ ਤੱਕ ਸਾਡੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਉਸ ਦੇ ਰੋਸ ਵਜੋਂ ਅੱਜ ਵੀ ਧਰਨਾ ਜਿਹੜਾ ਇਸੇ ਤਰ੍ਹਾਂ ਜਾਰੀ ਹੈ।
ਸਰ, ਕਿੰਨੇ ਕੁ ਸਾਥੀ ਨੇ ਜਿਹੜੇ ਅਜੇ ਤੱਕ ਵੀ ਡਿਟੇਨ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ?
ਸਰ, 200 ਦੇ ਕਰੀਬ ਸਾਡੇ ਸਾਥੀ ਅਜੇ ਵੀ ਵੱਖ-ਵੱਖ ਡਿਪੂਆਂ ਦੇ, 200 ਦੇ ਕਰੀਬ ਗਿਣਤੀ ਆਪਾਂ ਕਹਿ ਸਕਦੇ ਹਾਂ, ਉਸ ਤੋਂ ਉੱਪਰ ਹੀ ਆ ਥੋੜੀ। ਔਰ ਉਹ ਸਾਥੀਆਂ ਨੂੰ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਵਾ ਬਿਨਾਂ ਜੁਰਮ ਤੋਂ, ਕਿਉਂਕਿ ਅਸੀਂ ਕੋਈ ਗੈਂਗਸਟਰ ਨਹੀਂ, ਅਸੀਂ ਕੋਈ ਅੱਤਵਾਦੀ ਨਹੀਂ, ਅਸੀਂ ਸਰਕਾਰ ਦੇ ਮੁਲਾਜ਼ਮ ਆ ਔਰ ਸਰਕਾਰ ਦੇ ਅਧੀਨ ਹੀ ਕੰਮ ਚਲਾ ਰਹੇ ਹਾਂ ਔਰ ਟਰਾਂਸਪੋਰਟ ਦੇ ਵਿੱਚ ਕੰਮ ਕਰ ਰਹੇ ਹਾਂ। ਸਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਪਰ ਜਾਣ ਬੁੱਝ ਕੇ ਸਾਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਜੋ ਕਿ ਬਹੁਤ ਮੰਦਭਾਗੀ ਗੱਲ ਆ।
ਸਰ, ਇੱਕ ਪ੍ਰਧਾਨ ਨੂੰ ਵੀ ਸਸਪੈਂਡ ਕੀਤਾ ਗਿਆ ਹੈ, ਹਾਲਾਂਕਿ ਪੀਸਫੁਲੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਆਪਣੇ ਹੱਕਾਂ ਨੂੰ ਲੈ ਕੇ, ਕੋਈ ਗੈਂਗਸਟਰ ਜਾਂ ਗੁੰਡੇ ਤਾਂ ਹੈ ਨਹੀਂ ਜਿਸ ਤਰ੍ਹਾਂ ਦੇ ਨਾਲ ਤਸ਼ੱਦਦ ਢਾਈ ਜਾ ਰਹੀ ਹੈ।
ਹਾਂਜੀ ਸਰ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਔਰ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਇਹ ਸਰਾਸਰ ਜਿੰਨਾ ਵੀ ਬੰਦ ਆ, ਇਹਦਾ ਸਾਰਾ ਦਾ ਸਾਰਾ ਜੋ ਸ਼੍ਰੇਅ ਆ, ਉਹ ਸਰਕਾਰ ਦਾ ਵਾ। ਅਸੀਂ ਖੁਦ ਬੰਦ ਨਹੀਂ ਕੀਤਾ, ਇਹ ਸਰਕਾਰ ਨੇ ਜਾਣ ਬੁੱਝ ਕੇ ਬੱਸਾਂ ਬੰਦ ਕਰਾਈਆਂ। ਸੋ ਅਸੀਂ ਪਬਲਿਕ ਤੋਂ ਵੀ ਮਾਫੀ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਸਹੂਲਤ ਜਿਹੜੀ ਹੈ ਨਹੀਂ ਦੇ ਪਾ ਰਹੇ, ਪਰ ਇਹਦੇ ਵਿੱਚ ਸਿੱਧੇ ਦਾ ਸਿੱਧਾ ਜ਼ਿੰਮੇਵਾਰ ਭਗਵੰਤ ਮਾਨ ਆ, ਕਿਉਂਕਿ ਉਹਨੇ ਬਿਨਾਂ ਸਾਨੂੰ ਇਨਫੋਰਮ ਕੀਤਿਆਂ ਸਾਡੇ ਵਰਕਰਾਂ ਨੂੰ ਘਰੋਂ ਘਰੀ ਚੁੱਕਿਆ ਔਰ ਨਜ਼ਰਬੰਦ ਕੀਤਾ ਹੋਇਆ। ਅਜੇ ਤੱਕ ਵੀ ਸਰ, ਚੌਥਾ ਦਿਨ ਹੋਣ ਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਨੂੰ ਬਿਨਾਂ ਕਿਸੇ ਜੁਰਮ ਤੋਂ ਕਸਟਡੀ ਦੇ ਵਿੱਚ ਰੱਖਿਆ ਗਿਆ ਵਾ, ਜਦ ਕਿ ਉਹ ਇੱਕ ਆਮ ਨਾਗਰਿਕ ਆ, ਕੋਈ ਉਹ ਅੱਤਵਾਦੀ ਨਹੀਂ ਜਾਂ ਗੈਂਗਸਟਰ ਨਹੀਂ ਜਿਨ੍ਹਾਂ ਦੇ ਉੱਤੇ ਇੰਨੀਆਂ ਇੰਨੀਆਂ ਧਾਰਾਵਾਂ ਲਾ ਕੇ ਤੇ ਕੇਸ ਦਰਜ ਕੀਤੇ ਗਏ ਆ।
ਸਰ, ਮੰਤਰੀ ਲਾਲਜੀਤ ਭੁੱਲਰ ਵੱਲੋਂ ਵੀ ਗੱਲ ਨੂੰ ਸੋਲਵ ਕਰਨ ਦਾ ਆਸ਼ਵਾਸਨ ਹੀ ਦਿੱਤਾ ਜਾ ਰਿਹਾ ਹੈ, ਪਰ ਕੀਤਾ ਨਹੀਂ ਜਾ ਰਿਹਾ। ਕੀ ਸਿਰਫ ਗੱਲਾਂ ਗੋਲਮੋਲ ਕਰਨਾ ਹੀ ਜਾਣਦੇ ਨੇ ਜੀ? ਕੋਈ ਅਸਲ, ਕਿਉਂਕਿ ਜੇਕਰ ਕਹੀਏ ਅਸਰ ਦੀ ਗੱਲ, ਉਹ ਤਾਂ ਦਿਖਾਈ ਨਹੀਂ ਦੇ ਰਿਹਾ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਲਾਲਜੀਤ ਭੁੱਲਰ ਸਾਹਿਬ ਰਾਤੀ ਬਿਆਨ ਦੇ ਰਹੇ ਸੀ ਗਰੀਬ ਘਰਾਂ ਦੇ ਮੁੰਡੇ ਆ। ਜਦੋਂ ਸਾਡੇ ਤੇ ਡਾਂਗਾ ਵਰਾਈਆਂ, ਉਦੋਂ ਇਹਨਾਂ ਨੂੰ ਗਰੀਬ ਘਰਾਂ ਦੇ ਮੁੰਡੇ ਨਹੀਂ ਦਿਸੇ।
ਸੰਗਰੂਰ ਦੇ ਵਿੱਚ, ਕਪੂਰਥਲੇ ਦੇ ਵਿੱਚ, ਪਟਿਆਲੇ ਦੇ ਵਿੱਚ ਡਾਂਗਾ ਵਰਾਈਆਂ ਗਈਆਂ ਸਾਡੇ ਮੁਲਾਜ਼ਮਾਂ ਤੇ, ਉਦੋਂ ਗਰੀਬ ਘਰਾਂ ਦੇ ਮੁੰਡੇ ਨਹੀਂ ਦਿਸੇ। ਬਾਕੀ ਗੱਲ ਜਿਹੜੀ ਆ ਕਿ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਕਿਹਾ ਗਿਆ ਸੀ ਜਿਹੜੇ ਸਾਡੇ ਸਾਥੀ ਅਰੈਸਟ ਕੀਤੇ ਆ ਇਹਨਾਂ ਨੂੰ ਰਿਹਾ ਕੀਤਾ ਜਾਊਗਾ। ਨੰਬਰ 2, ਜਿਹੜੇ ਬੰਦੇ ਸਸਪੈਂਡ ਕੀਤੇ ਆ, ਜਿੱਦਾਂ ਹਰੇਕ ਡਿਪੂ ਦੇ ਵਿੱਚ 10-10 15-15 ਬੰਦੇ, ਉਹਨਾਂ ਨੂੰ ਟਰਮੀਨੇਟ ਕੀਤਾ ਗਿਆ, ਉਹਨਾਂ ਨੂੰ ਬਹਾਲ ਕੀਤਾ ਜਾਊਗਾ। ਪਰ ਜੋ ਬਹਾਲੀ ਦੇ ਆਰਡਰ ਆਏ ਆ ਉਹ ਸਾਨੂੰ ਮਨਜ਼ੂਰ ਨਹੀਂ ਆ। ਉਹਨਾਂ ਦੇ ਵਿੱਚ ਇੱਕ ਲਾਈਨ ਲਿਖੀ ਗਈ ਕਿ ਦੁਬਾਰਾ ਹੜਤਾਲ ਨਹੀਂ ਕਰ ਸਕਦੇ। ਸੋ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਕਿ ਇਹ ਆਪਣਾ ਹੱਕ ਲੈਣ ਲਈ ਬੰਦਾ ਕਿਤੇ ਵੀ ਹੜਤਾਲ ਕਰ ਸਕਦਾ। ਸੋ ਇਹਦੇ ਵੱਲੋਂ ਸਾਡਾ ਸਖਤ ਵਿਰੋਧ ਆ। ਜਿੰਨਾ ਚਿਰ ਸਰ ਤੱਕ ਸਾਡੇ ਆਰਡਰ ਕਲੀਅਰ ਨਹੀਂ ਆ ਜਾਂਦੇ, ਆਪਾਂ ਹੜਤਾਲ ਜਿਹੜੀ ਸਾਡੀ ਨਿਰੰਤਰ ਜਾਰੀ ਰਹੂਗੀ ਤੇ ਸਾਡੇ ਬੰਦੇ ਜਿਹੜੇ ਰਿਹਾ ਨਹੀਂ ਕਰ ਦਿੱਤੇ ਜਾਂਦੇ, ਕੋਈ ਉਹਨਾਂ ਦੀ ਅਸੀਂ ਜ਼ਮਾਨਤ ਨਹੀਂ ਕਰਾਉਣੀ, ਜਿੱਦਾਂ ਫੜੇ ਉੱਦਾਂ ਛੱਡਣਗੇ, ਤਾਂ ਫਿਰ ਇਹ ਜਿਹੜੀ ਹੜਤਾਲ ਆ ਖਤਮ ਹੋਊਗੀ।
ਸਰ, ਪੰਜਾਬ ਦੇ ਨਾਲ ਨਾਲ ਹੋਰ ਜਿਹੜੇ ਕਿ ਸੂਬਿਆਂ ਦੀ ਗੱਲ ਕਰੀਏ ਤਾਂ ਉੱਥੋਂ ਸਮਰਥਨ ਆ ਰਿਹਾ ਹੈ ਜੀ ਫਿਰ ਹੁਣ?
ਬਿਲਕੁਲ ਜੀ ਸਰ, ਹਰਿਆਣਾ ਰੋਡਵੇਜ਼ ਦਾ ਪੂਰਾ ਸਮਰਥਨ ਆ ਜੀ। ਅੱਜ ਹੋਰ ਕਿਸਾਨ ਯੂਨੀਅਨਾਂ ਦਾ ਪੂਰਾ ਸਮਰਥਨ ਆ ਸਾਨੂੰ। ਅੱਜ ਹਰਿਆਣਾ ਰੋਡਵੇਜ਼ ਜਿਹੜੀ 2 ਘੰਟੇ ਲਈ ਆਪਣਾ ਚੱਕਾ ਜਾਮ ਤੇ ਰੋਸ ਪ੍ਰਦਰਸ਼ਨ ਕਰ ਰਹੀ ਆ ਪਨਬੱਸ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ।
ਸਰ, ਇਹ ਪੰਜਾਬ ਸਰਕਾਰ ਉਹੀ ਕਹਿੰਦੀ ਸੀ ਅਸੀਂ ਮੁਲਾਜ਼ਮਾਂ ਦੇ ਬਹੁਤ ਹਿਤੈਸ਼ੀ ਆ, ਕਿਸੇ ਨੂੰ ਸਾਡੇ ਰਾਜ 'ਚ ਧਰਨਾ ਨਹੀਂ ਲਾਣਾ ਪਵੇਗਾ, ਪਰ ਇਹ ਧਰਨਾ ਲਗਾਇਆਂ ਦੇ ਨਾਲ ਤਸ਼ੱਦਦ ਢਾਹ ਰਹੇ ਪਏ ਨੇ ਜੋ ਕਿ ਆਪਣੀਆਂ ਹੱਕੀ ਮੰਗਾਂ ਲਈ ਲੋਕ ਨੇ ਜੀ।
ਲਓ ਜੀ, ਸ਼ੁਰੂ ਤੋਂ ਵੇਖਿਆ ਗਿਆ ਕਿ ਪਹਿਲਾਂ ਟੀਚਰਾਂ ਦੇ ਨਾਲ ਧੱਕੇਸ਼ਾਹੀ, ਫਿਰ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਨਾਲ, ਕਿ ਕੋਈ 1700 ਕਿ 1800 ਪੁਲਿਸ ਮੁਲਾਜ਼ਮ ਭਰਤੀ ਕੀਤੇ, ਉਹਨਾਂ ਤੇ ਵੀ ਡਾਂਗਾ ਪੁਲਿਸ ਵਾਲਿਆਂ ਕੋਲੋਂ ਹੀ ਭਰਾ ਦਿੱਤੀਆਂ ਗਈਆਂ ਕਿ ਅਸੀਂ ਤੁਹਾਨੂੰ ਰੱਖਣਾ ਨਹੀਂ ਆ। ਸੋ ਦੂਜੀ ਜਿਹੜੀ ਗੱਲ ਸੀ, ਇਹ ਰੋਡਵੇਜ਼ ਵਾਲੇ ਬਚੇ ਸੀ, ਹੁਣ ਇਹਨਾਂ ਨੇ ਇੱਧਰ ਵੀ ਕਸਰ ਕਢਾਤੀ, ਸਾਡੇ ਤੇ ਵੀ ਡਾਂਗਾ ਵਰਾਤੀਆਂ ਇਹਨਾਂ ਨੇ।
ਸੋ ਇਹ ਗੱਲਬਾਤ ਕੀਤੀ ਗਈ ਹੈ ਪੀਆਰਟੀਸੀ ਪਨਬਸ ਦੇ ਮੁਲਾਜ਼ਮਾਂ ਦੇ ਨਾਲ। ਤਾਂ ਲਗਾਤਾਰ ਚੌਥੇ ਦਿਨ ਹੁਸ਼ਿਆਰਪੁਰ ਦੇ ਬੱਸ ਸਟੈਂਡ ਵਿਖੇ ਉਹਨਾਂ ਦੇ ਵੱਲੋਂ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ ਗਿਆ ਹੈ ਤੇ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ ਉਹਨਾਂ ਦੇ ਸਾਥੀ ਸਰਕਾਰ ਦੇ ਵੱਲੋਂ ਡਿਟੇਨ ਕੀਤੇ ਗਏ ਨੇ, ਪੁਲਿਸ ਦੇ ਵੱਲੋਂ ਡਿਟੇਨ ਕੀਤੇ ਗਏ ਨੇ, ਜਦ ਤੱਕ ਉਹ ਉਹਨਾਂ ਨੂੰ ਨਹੀਂ ਛੱਡਦੀ ਤਦ ਤੱਕ ਇਹ ਵਿਰੋਧ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਲਗਾਤਾਰ ਜਾਰੀ ਰੱਖਿਆ ਜਾਵੇਗਾ।